ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਅੱਜ ਅਸੀਂ ਕਰਾਂਗੇ ਵਿਆਕਰਨ ਦਾ ਹੀ ਇੱਕ topic ਹੈਗਾ ਜੀ ਨਾਮ, ਜਿਹੜਾ ਅਸੀਂ 6ਵੀਂ ਕਲਾਸ ਤੋਂ ਲੈ ਕੇ ਅਕਸਰ ਕਰਦੇ ਹੀ ਆਉਂਦੇ ਹਾਂ। ਹਰ ਇੱਕ ਬੱਚੇ ਨੂੰ ਪਤਾ ਹੋਊਗਾ ਕਿ ਨਾਮ ਕਿਹਨੂੰ ਕਹਿੰਦੇ ਆ, ਨਾਮ ਦੀਆਂ ਕਿੰਨੀਆਂ ਕਿਸਮਾਂ ਨੇ। ਫਿਰ ਵੀ ਅਸੀਂ ਇੱਕ ਵਾਰੀ ਤੁਹਾਡੇ ਨਾਲ ਇਸ topic ਨੂੰ ਡੀਪਲੀ ਤੋਂ ਕਰਾਂਗੇ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋ ਸਕੇ। ਹਾਂਜੀ, ਹੁਣ ਅਸੀਂ ਆਪਣੇ topic ਤੇ ਆਉਂਦੇ ਹਾਂ ਕਿ ਨਾਮ ਕਿਹਨੂੰ ਕਹਿੰਦੇ ਨੇ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਾਤ, ਗੁਣ, ਭਾਵ ਆਦਿ ਦਾ ਬੋਧ ਕਰਵਾਉਣ, ਉਸ ਨੂੰ ਨਾਮ ਕਹਿੰਦੇ ਆ ਜੀ। ਫਿਰ ਦੁਬਾਰਾ ਤੋਂ ਇੱਕ ਵਾਰੀ, ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਾਤ, ਗੁਣ, ਭਾਵ ਆਦਿ ਦਾ ਬੋਧ ਕਰਵਾਉਣ, ਉਸ ਨੂੰ ਨਾਮ ਕਿਹਾ ਜਾਂਦਾ ਹੈਗਾ। ਜਿਵੇਂ ਗੀਤਾ ਹੋ ਗਈ, ਸੋਨਾ ਹੋ ਗਿਆ, ਜਲੰਧਰ ਹੋ ਗਿਆ, ਪਹਾੜ, ਖੁਸ਼ੀ ਆਦਿ। ਨਾਮ ਪੰਜ ਪ੍ਰਕਾਰ ਦੇ ਹੁੰਦੇ ਆ ਜੀ। paper 'ਚ ਇੱਕ ਸ਼ਾਰਟ ਕੁਐਸਚਨ ਦੇਖਣ ਨੂੰ ਮਿਲ ਸਕਦਾ ਹੈਗਾ, ਨਾਮ ਕਿਹਨੂੰ ਕਹਿੰਦੇ ਨੇ? ਤਾਂ ਨਾਮ ਕਹਿੰਦੇ ਨੇ ਜਿਹੜਾ ਕਿਸੇ ਵਿਅਕਤੀ, ਵਸਤੂ, ਸਥਾਨ ਆਦਿ ਦੇ ਗੁਣ ਜਾਂ ਦਾ ਜਿਹਦਾ ਬੋਧ ਕਰਵਾਵੇ, ਉਸ ਨੂੰ ਕਹਿੰਦੇ ਆ ਜੀ ਅਸੀਂ ਨਾਮ। ਤੇ ਨਾਮ ਕਿੰਨੇ ਟਾਈਪ ਦੇ ਹੁੰਦੇ, ਇਹ ਵੀ ਕੁਐਸਚਨ ਆ ਸਕਦਾ ਜੀ। ਪੰਜ ਪ੍ਰਕਾਰ ਦੇ ਹੋ ਸਕਦੇ ਆ। ਇਹਨਾਂ ਵਿੱਚੋਂ ਇੱਕ ਟਾਈਪ ਵੀ ਪੁੱਛੀ ਜਾ ਸਕਦੀ ਆ ਕਿ ਇਹਨਾਂ ਵਿੱਚੋਂ ਨਾਮ ਪਹਿਚਾਨੋ, ਤਾਂ ਤੁਸੀਂ ਨਾਮ ਦੀਆਂ ਪੰਜੇ ਟਾਈਪ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ ਜੀ। ਪਹਿਲਾ ਹੈਗਾ ਆਮ ਨਾਮ ਜਾਂ ਜਾਤੀਵਾਚਕ ਨਾਮ ਜੀ। ਤੁਸੀਂ ਜ਼ਿਆਦਾਤਰ ਤਾਂ ਆਮ ਨਾਮ ਹੀ ਸੁਣਿਆ ਹੋਣਾ, ਜਾਤੀਵਾਚਕ ਨਾਮ ਨਹੀਂ ਸੁਣਿਆ ਹੋਣਾ। ਫਿਰ ਤੋਂ ਇੱਕ ਵਾਰੀ, ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ ਜਾਂ ਨਿੱਜਵਾਚਕ ਨਾਮ, ਵਸਤੂਵਾਚਕ ਨਾਮ ਤੇ ਇਕੱਠਵਾਚਕ ਨਾਮ, ਹੁਣ ਜੀ ਭਾਵਵਾਚਕ ਨਾਮ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਟਾਈਪ ਵੇਖਣ ਨੂੰ ਮਿਲ ਸਕਦੀ ਹੈ। ਕੁਐਸਚਨ ਇਹ ਵੀ ਪੁੱਛਿਆ ਜਾ ਸਕਦਾ ਕਿ ਨਾਮ ਦੀ ਇੱਕ ਜਿਹੜੀ ਟਾਈਪ ਉਹ ਦੱਸੋ, ਇਹਨਾਂ ਵਿੱਚੋਂ ਲੱਭੋ। ਤਾਂ ਤੁਸੀਂ ਫਿਰ ਤੋਂ ਕਰ ਲਓ ਜੀ, ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ, ਨਿੱਜਵਾਚਕ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਤੇ ਭਾਵਵਾਚਕ ਨਾਮ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਅੱਗੋਂ ਐਕਸਪਲੇਨ ਕਰਦੇ ਹਾਂ। ਹਾਂਜੀ, ਆਮ ਨਾਮ ਜਾਂ ਜਾਤੀਵਾਚਕ ਨਾਮ, ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਦਾ ਬੋਧ ਕਰਵਾਉਣ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈਗਾ ਗਾ। ਕਿਸੇ ਚੀਜ਼ ਬਾਰੇ ਸਾਨੂੰ ਪਤਾ ਲੱਗੇ, ਕਿਸੇ ਵੀ ਚੀਜ਼ ਦੇ ਪੂਰੇ ਸਮੂਹ ਬਾਰੇ ਸਾਨੂੰ ਪਤਾ ਲੱਗੇ ਜਾਂ ਕਿਸੇ ਸਥਾਨ ਬਾਰੇ ਪਤਾ ਲੱਗੇ, ਜਿੱਦਾਂ ਇੱਕ ਕੁਰਸੀ ਹੋ ਗਈ, ਉਹ ਵੀ ਇੱਕ ਵਸਤੂ ਆ ਨਾ, ਪੁਸਤਕ ਹੋ ਗਈ, ਮਨੁੱਖ, ਸ਼ਹਿਰ ਆਦਿ। ਹਾਂਜੀ, ਤੁਹਾਨੂੰ ਪੂਰੀ ਤਰ੍ਹਾਂ ਕਲੀਅਰ ਹੋ ਗਿਆ। paper 'ਚ ਇਹ ਚੀਜ਼ ਵੀ ਪੁੱਛੀ ਜਾ ਸਕਦੀ ਆ ਜੀ, ਜਿੱਦਾਂ ਪੁਸਤਕ ਪੁੱਛ ਲੈਣਗੇ ਉਹ ਤੁਹਾਨੂੰ, ਦੱਸੋ ਕਿ ਇਹ ਆਮ ਨਾਮ ਆ ਜਾਂ ਖਾਸ ਨਾਮ ਆ ਜਾਂ ਇਕੱਠਵਾਚਕ ਨਾਮ ਆ। ਤਾਂ ਤੁਸੀਂ ਯਾਦ ਕਰ ਲਿਓ ਜੀ, ਕੋਈ ਵੀ ਵਸਤੂ ਹੋ ਜੇ ਉਹ ਇੱਕ ਆਮ ਨਾਮ ਆ। ਤਾਂ ਜਿੱਦਾਂ ਪੁਸਤਕ ਹੋ ਗਈ, ਸ਼ਹਿਰ ਹੋ ਗਿਆ, ਹਨਾ ਜੀ, ਉਹ ਸਾਰੇ ਕੀ ਇੱਕ ਆਮ ਨਾਮ ਆ। ਜੇਕਰ ਉਹ ਸਾਨੂੰ ਕਿਸੇ ਖਾਸ ਪਿੰਡ ਦਾ ਨਾਮ ਪੁੱਛਦੇ ਆ ਤਾਂ ਉਹ ਇੱਕ ਖਾਸ ਨਾਮ ਦੇ ਵਿੱਚ ਆ ਜਾਂਦਾ ਜੀ। ਅੱਗੇ ਹੈਗਾ ਜੀ ਖਾਸ ਨਾਮ। ਜਿਹੜੇ ਸ਼ਬਦ ਤੋਂ ਕਿਸੇ ਖਾਸ ਵਿਅਕਤੀ, ਜੀਵ, ਵਸਤੂ ਜਾਂ ਖਾਸ ਸਥਾਨ ਦਾ ਬੋਧ ਦਾ ਪਤਾ ਲੱਗੇ ਤਾਂ ਉਸ ਨੂੰ ਅਸੀਂ ਖਾਸ ਨਾਮ ਕਹਿੰਦੇ ਆ ਜੀ। ਜਿੱਦਾਂ ਇੱਕ ਖਾਸ ਨਾਮ, ਜਿੱਦਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਹੈ ਜੀ, ਉਹ ਇੱਕ ਖਾਸ ਨਾਮ ਹੈਗਾ।
ਇੱਕ ਸਤਲੁਜ ਨਦੀ ਆ, ਹਨਾ ਜੀ, ਉਹ ਨਦੀ, ਉਹ ਵੀ ਇੱਕ ਖਾਸ ਨਾਮ ਆ। ਜਿੱਦਾਂ ਪੰਜਾਬ ਆ ਸਾਡਾ, ਉਹ ਵੀ ਇੱਕ ਖਾਸ ਨਾਮ ਆ ਜੀ। ਕੁਛ ਵੀ ਆ ਸਕਦਾ, ਜਿੱਦਾਂ ਮਹਾਤਮਾ ਗਾਂਧੀ ਜੀ ਬਾਰੇ ਤੁਹਾਨੂੰ ਪੁੱਛ ਲੈਣਗੇ ਕਿ ਮਹਾਤਮਾ ਗਾਂਧੀ ਜੀ ਵੀ ਇੱਕ ਖਾਸ ਨਾਮ ਹੈਗਾ ਗਾ। ਜਿੱਦਾਂ ਰਾਮ ਆ, ਉਹ ਇੱਕ ਆਮ ਨਾਮ ਆ ਜੀ, ਉਹ ਤਾਂ ਆਮ ਨਾਮ ਆ, ਠੀਕ ਹੈ ਜੀ। ਜਿੱਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਇਹ ਵੀ ਇੱਕ ਖਾਸ ਨਾਮ ਆ। ਕੁਐਸਚਨ ਇਹ ਵੀ ਬਣ ਸਕਦਾ ਹੈਗਾ ਜੀ, ਜਿੱਦਾਂ ਤੁਹਾਨੂੰ ਗੁਰੂ ਸਾਹਿਬਾਨ ਦੇ ਨਾਮ ਬਾਰੇ ਪੁੱਛ ਲੈਣਗੇ, ਪੁੱਛਣਗੇ ਜੀ ਖਾਸ ਨਾਮ ਆ ਜਾਂ ਆਮ ਨਾਮ ਆ ਜਾਂ ਇਕੱਠਵਾਚਕ ਨਾਮ ਆ, ਤਾਂ ਤੁਸੀਂ ਦੱਸਣਾ ਜੀ ਇਹ ਇੱਕ ਖਾਸ ਨਾਮ ਆ। ਹਾਂਜੀ, ਪੂਰੀ ਤਰ੍ਹਾਂ ਕਲੀਅਰ ਹੋ ਗਿਆ। ਜੇਕਰ ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਚੈਨਲ ਦੇ ਨੀਚੇ ਕਮੈਂਟ ਕਰ ਸਕਦੇ ਹੋ। ਹਾਂਜੀ, ਹੁਣ ਸਾਡਾ ਤੀਸਰਾ ਪੁਆਇੰਟ ਆ ਗਿਆ ਜੀ, ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਕਿਹਨੂੰ ਕਹਿੰਦੇ ਨੇ? ਜਿਹੜੇ ਸ਼ਬਦ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੋਵੇ, ਉਸ ਨੂੰ ਵਸਤੂਵਾਚਕ ਕਹਿੰਦੇ ਆ। ਸਿੱਧਾ ਜਿਹਾ ਸਿੰਪਲ ਜਿਹਾ ਕੁਐਸਚਨ ਆ ਜੀ, ਜਿਨ੍ਹਾਂ ਤੋਂ ਸਾਨੂੰ ਤੋਲਣ ਜਾਂ ਮਿਣਨ ਜਾਂ ਮਾਪਣ ਵਾਲੀਆਂ ਚੀਜ਼ਾਂ ਬਾਰੇ ਗਿਆਨ ਪ੍ਰਾਪਤ ਹੋਵੇ, ਜਾਣਕਾਰੀ ਮਿਲੇ, ਉਸ ਨੂੰ ਅਸੀਂ ਵਸਤੂਵਾਚਕ ਨਾਮ ਕਵਾਂਗੇ। ਜਿੱਦਾਂ ਸੋਨਾ, ਉਹਨੂੰ ਅਸੀਂ ਤੋਲ ਸਕਦੇ ਹਾਂ, ਚਾਂਦੀ ਨੂੰ ਵੀ ਤੋਲ ਸਕਦੇ ਹਾਂ ਜੀ, ਤੇਲ ਨੂੰ ਵੀ ਤੋਲ ਸਕਦੇ ਹਾਂ ਤੇ ਕੱਪੜੇ ਤੇ ਪੱਗ ਨੂੰ ਤਾਂ ਅਸੀਂ ਮਿਣ ਹੀ ਸਕਦੇ ਹਾਂ। ਵਸਤੂਵਾਚਕ ਦੇ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਜੂ, ਵਸਤੂ, ਕੱਪੜਾ ਵੀ ਇੱਕ ਵਸਤੂ ਹੈ ਜੀ ਤੇ ਸੋਨਾ ਚਾਂਦੀ ਵੀ ਇੱਕ ਵਸਤੂ ਨੇ ਜੀ ਤੇ ਪੱਗ ਵੀ ਇੱਕ ਵਸਤੂ ਆ। ਵਸਤੂਵਾਚਕ ਨਾਮ, ਜਿੱਥੇ ਸਾਨੂੰ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਬਾਰੇ ਗਿਆਨ ਪਤਾ ਲੱਗੇ ਨਾ, ਤਾਂ ਉਸ ਨੂੰ ਵਸਤੂਵਾਚਕ ਨਾਮ ਕਹਿੰਦੇ ਆ। ਕੁਐਸਚਨ ਇਹ ਵੀ ਬਣ ਸਕਦਾ ਛੋਟਾ ਜੀ, ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਨੂੰ ਕੀ ਕਵਾਂਗੇ ਜੀ? ਅਸੀਂ ਵਸਤੂਵਾਚਕ ਨਾਮ ਕਵਾਂਗੇ। ਇਕੱਠਵਾਚਕ ਅੱਗੇ ਆ ਗਿਆ ਜੀ, ਇਕੱਠਵਾਚਕ ਨਾਮ। ਕਹਿੰਦੇ ਜਿਹੜੇ ਸ਼ਬਦ ਵਿਅਕਤੀ ਜਾਂ ਜੀਵਾਂ ਦੀ ਸਾਨੂੰ ਗਿਣਤੀ ਦਾ ਪਤਾ ਲੱਗੇ, ਕਿਸੇ ਵੀ ਚੀਜ਼ ਤੋਂ ਵੀ ਉਸ ਵਸਤੂ ਦੇ ਸਾਨੂੰ ਸਮੂਹ ਦੇ ਵਿੱਚੋਂ ਗਿਣਤੀ ਪਤਾ ਲੱਗੇ ਵੀ ਕਿਸੇ ਚੀਜ਼ ਦੀ ਅਸੀਂ ਗਿਣਤੀ ਕਰ ਸਕਦੇ ਹਾਂ। ਜਿੱਦਾਂ ਫੌਜ ਹੋ ਗਈ ਜੀ, ਇਕੱਠ ਹੋ ਗਿਆ, ਜਮਾਤ ਹੋ ਗਈ, ਸਭਾ ਹੋ ਗਈ ਆਦਿ, ਜਿਹੜੀਆਂ ਚੀਜ਼ਾਂ ਗਿਣੀਆਂ ਜਾ ਸਕਦੀਆਂ। ਕੁਐਸਚਨ ਇੱਥੇ ਇਹ ਵੀ ਬਣ ਸਕਦਾ, ਤੁਸੀਂ ਉਲਝਣਾ ਨਹੀਂਗਾ। ਇਹ ਪੁੱਛ ਸਕਦੇ ਆ ਕਿ ਜਿਹੜੀਆਂ ਚੀਜ਼ਾਂ ਗਿਣੀਆਂ ਜਾ ਸਕਦੀਆਂ ਉਹਨਾਂ ਨੂੰ ਤਾਂ ਇਕੱਠਵਾਚਕ ਕਵਾਂਗੇ, ਜਿਹੜੀਆਂ ਮਿਣੀਆਂ ਤੇ ਤੋਲੀਆਂ ਜਾ ਸਕਦੀਆਂ ਉਹਨਾਂ ਨੂੰ ਵਸਤੂਵਾਚਕ ਨਾਮ ਕਵਾਂਗੇ ਜੀ। ਕਨਫਿਊਜ਼ ਨਹੀਂ ਹੋਣਾਗਾ। ਜਿਹੜੀਆਂ ਚੀਜ਼ਾਂ ਅਸੀਂ ਮਿਣਨ ਜਾਂ ਤੋਲ ਜਾਂ ਮਤਲਬ ਕਿ ਤੋਲ ਸਕਦੇ ਹਾਂ ਮਿਣ ਕੇ, ਹਨਾ, ਉਹਨਾਂ ਨੂੰ ਵਸਤੂ ਕਵਾਂਗੇ। ਤੁਸੀਂ ਇੱਥੇ ਯਾਦ ਰੱਖ ਲੈਣਾ, ਹਨਾ, ਜਿੱਦਾਂ ਤੁਹਾਨੂੰ ਦੱਸਿਆ ਸੋਨਾ, ਚਾਂਦੀ, ਤੇਲ। ਤੇ ਜਿਹੜੀਆਂ ਵਸਤੂ ਮਤਲਬ ਕਿ ਜਿਨ੍ਹਾਂ ਨੂੰ ਅਸੀਂ ਗਿਣ ਸਕਦੇ, ਗਿਣੀਆਂ ਜਾ ਸਕਦੀਆਂ, ਹਨਾ, ਇਕੱਠ ਦੇ ਸਮੂਹ ਨੂੰ, ਉਹਨੂੰ ਕਵਾਂਗੇ ਜੀ ਅਸੀਂ ਇਕੱਠਵਾਚਕ। ਇਹਦੇ ਨਾਮ ਤੋਂ ਹੀ ਪਤਾ ਲੱਗਦਾ ਜੀ। ਇਹ ਵੀ ਕੁਐਸਚਨ ਬਣ ਸਕਦਾ ਕਿ ਫੌਜ ਜਾਂ ਇੱਕ ਇੱਜੜ, ਜਮਾਤ, ਸਭਾ, ਇਹ ਕਿਹੜੇ ਨੇ ਜੀ? ਇਹ ਇਕੱਠਵਾਚਕ ਨਾਮ ਨੇ ਜੀ। ਹਾਂਜੀ, ਅੱਗੇ ਹੈਗਾ ਸਾਡਾ ਭਾਵਵਾਚਕ ਨਾਮ। ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਾਤ ਦਾ ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ। ਮਤਲਬ ਕਿ ਸਾਡੇ ਅੰਦਰੋਂ ਜਿਵੇਂ ਖੁਸ਼ੀ, ਗਮੀ, ਸਚਾਈ, ਉਦਾਸੀ ਸਾਨੂੰ ਮਹਿਸੂਸ ਹੋਵੇ, ਜਿੱਦਾਂ ਸਾਨੂੰ ਠੰਡ ਲੱਗ ਰਹੀ ਹੈ, ਸਾਨੂੰ ਮਹਿਸੂਸ ਹੋ ਰਿਹਾ ਨਾ, ਮਤਲਬ ਕਿ ਭਾਵ ਅੰਦਰੋਂ ਮਤਲਬ ਕਿ ਮਹਿਸੂਸ ਹੋ ਰਿਹਾ, ਜਾਂ ਕਿਸੇ ਦੀ ਗਮੀ ਆ ਜਾਂ ਦੁਖੀ ਆ ਜਾਂ ਬੰਦਾ, ਉਦੋਂ ਅਸੀਂ ਉਹ ਚੀਜ਼ ਨੂੰ ਫੀਲ ਕਰਦੇ ਆ ਨਾ, ਤਾਂ ਉਹਨੂੰ ਕਹਿੰਦੇ ਆ ਜੀ ਭਾਵਵਾਚਕ ਨਾਮ। ਇੱਕ ਵਾਰੀ ਫਿਰ ਜੀ, ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਾਤ ਦਾ ਗਿਆਨ ਹੋਵੇ, ਉਸ ਨੂੰ ਅਸੀਂ ਕਹਿੰਦੇ ਆ ਜੀ ਭਾਵਵਾਚਕ ਨਾਮ।
ਜਿਵੇਂ ਖੁਸ਼ੀ, ਗਮੀ, ਸਚਾਈ, ਉਦਾਸੀ। ਹੋਰ ਵੀ ਕੁਛ ਆ ਸਕਦਾ ਜੀ। ਕਈ ਵਾਰੀ ਇਹ ਕੁਐਸਚਨ ਵੀ ਤੁਹਾਡੇ ਤੋਂ ਪੁੱਛ ਸਕਦੇ ਨੇ ਕਿ ਖੁਸ਼ੀ ਹੈ ਜਿਹੜਾ ਜੀ, ਉਹ ਕਿਹੜਾ ਨਾਮ ਹੈਗਾ ਆ ਜੀ? ਉਹ ਇੱਕ ਭਾਵਵਾਚਕ ਨਾਮ ਹੈਗਾ ਗਾ। ਸਚਾਈ ਜਿਵੇਂ ਹੋ ਗਿਆ, ਉਦਾਸੀ ਹੋ ਗਿਆ, ਜਿਵੇਂ ਜਿੱਦਾਂ ਹੋ ਗਿਆ ਦੁੱਖ, ਸੁੱਖ, ਸਾਰਾ ਕੁਛ ਇਹ ਜੀ ਭਾਵਵਾਚਕ ਨਾਮ ਦੇ ਵਿੱਚ ਆ ਜਾਂਦਾ। ਤੁਸੀਂ ਦੱਸੋ ਜੀ, ਹੁਣ ਤੁਹਾਨੂੰ ਕਲਾਸ ਚੰਗੀ ਤਰ੍ਹਾਂ ਕਲੀਅਰ ਸਮਝ ਆ ਗਈ ਆ? ਜੇਕਰ ਤੁਹਾਡਾ ਫਿਰ ਵੀ ਕੋਈ ਡਾਊਟ ਆ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਸਾਡੇ ਚੈਨਲ ਦੇ ਨੀਚੇ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜੀ ਦੂਸਰੇ ਬੱਚਿਆਂ ਦੀ ਵੀ ਹੈਲਪ ਹੋ ਸਕੇ, ਉਹ ਵੀ ਸਹੀ ਤਰ੍ਹਾਂ ਗਹਿਰਾਈ ਤੱਕ ਜਾ ਕੇ ਕਿਸੇ ਵੀ topic ਨੂੰ ਜਿਹੜੇ ਉਹ ਜਾਣ ਸਕਣ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਅਸੀਂ ਹਰ ਇੱਕ ਚੀਜ਼ ਨੂੰ ਬੜੀ ਡੂੰਘਾਈ ਤੋਂ ਲੈ ਕੇ ਤੁਹਾਡੇ ਨਾਲ ਪੇਸ਼ ਹੁੰਨੇ ਆ। ਜੇਕਰ ਫਿਰ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਸਾਡੇ ਚੈਨਲ ਦੇ ਨੀਚੇ ਕਮੈਂਟ ਜ਼ਰੂਰ ਕਰ ਸਕਦੇ ਹੋ। So thank you.